ਪਿਛਲੇ ਪੂਰੇ 3.5 ਸਾਲ ਤੋਂ ਜਿਹੜੇ ਮੈਂਬਰ ਸਾਡੇ 22 ਜਿੱਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਨ, ਉਹਨਾਂ ਦੇ 25 ਤੋਂ ਬਾਅਦ ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾਉਂਦਾ ਰਿਹਾ।
ਭਾਈ, ਤੇਰਾ ਹੱਥ ਪੂਰਾ ਆਲਰੇਡੀ ਟਾਈਟ ਹੈਗਾ।
ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, 60 ਲੱਖ, 40 ਲੱਖ, 20 ਲੱਖ, 30 ਲੱਖ, ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ 28 ਲੱਖ, 30 ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ। ਇਹਨਾਂ ਨੂੰ ਡਰ ਸੀ ਕਿ ਜੇ ਇਹ 19 20 ਤੇ ਵੀ ਰਹੇ, 21 ਤੇ ਵੀ ਰਹੇ, ਤੇ ਅਸੀਂ ਹਾਰ ਜਾਣਾ ਹੈ, ਅਸੀਂ ਨਹੀਂ ਜਿੱਤ ਸਕਦੇ। ਪਰ ਜੋ ਇਹਨਾਂ ਨੇ ਕੀਤਾ ਹੈ, ਟੀਚਰਾਂ ਦੀਆਂ ਤਨਖਾਹਾਂ ਦੇਣ ਜੋਗੇ ਇਹਨਾਂ ਕੋਲ ਪੈਸੇ ਨਹੀਂ ਹੈਗੇ, ਪਰ ਮੈਂਬਰਾਂ ਦੀਆਂ ਜ਼ਰੂਰਤਾਂ ਭਰਨ ਵਾਸਤੇ ਇਹਨਾਂ ਕੋਲ ਢੇਰ ਸਾਰੇ ਪੈਸੇ। ਕੋਈ ਐਸਾ ਮੈਂਬਰ ਜਿਹੜਾ ਸਾਡੇ ਚੋਂ ਗਿਆ ਹੈ, ਕੋਈ ਨਹੀਂ ਕਹਿ ਸਕਦਾ। ਕਿਸੇ ਨੇ ਆਪਣੀ ਨੂੰਹ ਲਵਾ ਲਈ ਹੈ, ਕਿਸੇ ਨੇ ਪੈਸੇ ਲਵਾ ਲੈਣ, ਕਿਸੇ ਨੇ ਆਪਣੀ ਭੈਣ ਦਾ 80 ਲੱਖ ਰੁਪਈਆ ਇਹਨਾਂ ਕੋਲ ਲੈ ਲਿਆ ਜੀ, ਮੈਨੂੰ 80 ਲੱਖ ਰੁਪਈਆ ਤੁਸੀਂ ਦੇਣਾ, ਪਿਛਲਾ ਦਿਓ। ਹਰ ਤਰ੍ਹਾਂ ਦੀ ਕੁਕਰਮ ਇਹਨਾਂ ਨੇ ਕੀਤੇ ਨੇ Delhi Committee ਤੇ ਕਾਬਜ਼ ਰਹਿਣ ਲਈ, ਤਾਂ ਕਿ ਗੁਰੂ ਦੀ ਗੋਲਕ ਨੂੰ ਦੱਬ ਕੇ ਲੁੱਟ ਕੇ ਤੇ ਲੋਕਾਂ ਜੋ ਮੈਂਬਰਾਂ 'ਚ ਵੰਡਿਆ ਜਾਵੇ ਤੇ ਅਸੀਂ ਇੱਥੇ ਕਬਜ਼ੇ ਕਰਕੇ ਸਰਕਾਰ ਦੇ ਹੱਥ 'ਚ ਗੁਰਦੁਆਰੇ ਦੇ ਕੇ ਆਪਣਾ ਕੰਮ ਪੂਰਾ ਕਰੀਏ। ਮੈਂ ਇਹ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਤੁਸੀਂ ਇਹਨਾਂ ਹੱਥ ਖੇਡ ਜਾਓ,
ਰਕਾਬਗੰਜ ਕੁਕਰਮ,
ਜੋ ਇਹਨਾਂ ਦੇ ਹੱਥ ਖੇਡ ਜਾਓ, ਸਾਨੂੰ ਕੋਈ ਨਹੀਂ, ਪਰ ਜਿਹੜੇ ਕੁਕਰਮ ਰਕਾਬਗੰਜ ਸਾਹਿਬ, ਬੰਗਲਾ ਸਾਹਿਬ,
ਸੀਸਗੰਜ ਸਾਹਿਬ, ਸੀਸਗੰਜ ਸਾਹਿਬ।
ਸੀਸਗੰਜ ਸਾਹਿਬ, ਨਾਨਕ ਪਿਓ ਸਾਹਿਬ ਹੋਏ ਨੇ, ਉਹਨਾਂ ਦੀ ਇਨਕੁਆਇਰੀ ਕਰਾ ਲਓ। ਇਹ ਜੇ ਕੁਕਰਮ ਕਰਨ ਵਾਲੇ, ਜੇ ਤੁਸੀਂ ਇਹਨਾਂ ਦੀ ਵਾਗਡੋਰ ਰੱਖੋਗੇ, ਇਹਨਾਂ ਨੂੰ ਤਾਕਤ ਦਿਓਗੇ, ਤੇ ਮੈਂ ਇਹ ਕਹਿ ਸਕਦਾ ਤੁਹਾਡਾ ਵਕਤ ਵੀ ਥੋੜਾ ਫਿਰ ਇੱਥੇ ਰਾਜ ਕਰਨ ਦਾ। ਜਿਨ੍ਹਾਂ ਜਿਨ੍ਹਾਂ ਨੇ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਆਪਣੀ ਗੱਲ ਚਲਾਈ ਹੈ, ਮੈਨੂੰ ਇੱਕ ਦੱਸ ਦਿਓ ਜਿਹੜਾ ਜਿੰਦਾ ਬੈਠਾ ਹੋਵੇ। ਔਰ ਉਹਨਾਂ ਸਭ ਸਰਕਾਰਾਂ ਦਾ ਅੱਜ ਤੁਸੀਂ ਕਹਿ ਲਓ ਕਾਂਗਰਸ ਕਿੱਥੇ ਹੈ ਜੀ, ਅੱਜ ਕਿੱਥੇ ਗਈ? ਤੁਹਾਡਾ ਹਸ਼ਰ ਵੀ ਕਾਂਗਰਸ ਵਰਗਾ ਨਾ ਹੋਵੇ। ਤੁਸੀਂ ਇਹਨਾਂ ਦਾ ਜਿਹੜੀ ਬਾਂਹ ਫੜ ਕੇ ਕੋਈ ਕੰਮ ਕਰਾਉਂਦੇ ਪਏ ਹੋ ਨਾ, ਉਹ ਛੱਡ ਦਿਓ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ। ਇਸ ਨੂੰ ਸਾਨੂੰ ਇਹ ਨਾ ਸੁਣਨਾ ਅਸੀਂ ਕੋਈ ਚੇਤਾਵਨੀ ਦੇ ਰਹੇ ਹਾਂ। ਡਰ ਸਾਨੂੰ ਹੈ ਨਹੀਂ ਬਈ ਤੁਸੀਂ ਸਰਕਾਰ 'ਚ ਬੈਠੇ ਹੋ, ਸਾਡਾ ਕੀ ਕਰੋਗੇ, ਸਾਨੂੰ ਅੰਦਰ ਕਰੋਗੇ। ਪਰ ਮੈਂ ਇਹ ਚਾਹੁੰਦਾ ਕਿ ਹਿੰਦੁਸਤਾਨ ਦੀ ਸਰਕਾਰ ਤੇ ਬੜੇ ਕੰਮ ਨੇ, ਅੱਜ ਦੁਨੀਆ ਵਿੱਚ ਵਰਲਡ ਵਾਰ ਸੁੱਟਣ ਵਾਲੀ ਹੈ, ਤੁਸੀਂ ਉਸ ਪਾਸੇ ਧਿਆਨ ਦਿਓ। ਇਹਨਾਂ ਦਾ ਜਿਹੜੇ ਗੁਰੂ ਘਰ ਦੇ ਦੋਖੀ ਹੈਗੇ, ਸਿੱਖ ਕੌਮ ਦੇ ਦੋਖੀ ਹੈਗੇ, ਇਹਨਾਂ ਤੁਹਾਡਾ ਕੁਝ ਨਹੀਂ ਤੇ ਸਵਾਰਨਾ।